ਦਾ ਫਿਕਰ ਹੈ? ਨਹੀਂ, ਬਾਬੇ ਨੂੰ ਕਾਹਦਾ ਫਿਕਰ ਹੈ? ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ। ਮੇਰੇ ਕੋਲ ਪੈਸਾ ਹੀ ਨਹੀਂ ਮੁੱਕਿਆ ਕਦੇ, ਲੋਕਾਂ ਦੀ ਜੇਬ 'ਚ ਮੈਂ ਦੇਖਿਆ ਹੀ ਨਹੀਂ ਕਦੇ ਪੈਸਾ। ਜਿਹੜੀ ਚੀਜ਼ ਨੂੰ ਹੱਥ ਪਾਇਆ, ਉਹਨੂੰ ਬਿਲਕੁਲ ਗੁਰੂ ਘਰ ਦੀ, ਮਹਾਂਪੁਰਸ਼ਾਂ ਦੀ ਵਸਤੂ ਸਮਝ ਕੇ ਬਹੁਤ ਵਧੀਆ ਬਣਾਣੀ ਮੈਂ ਆਪਣੀ ਜ਼ਿੰਦਗੀ 'ਚ, ਆਪਣੀ ਜ਼ਿੰਦਗੀ ਨਾਲੋਂ ਵੱਧ ਬਣੇ ਮੇਰੀ ਇਹ ਗੁਰੂ ਘਰ ਦੀ ਵਸਤੂ, ਜੋ ਵੀ ਚੀਜ਼ ਬਣ ਰਹੀ ਹੈ। ਇਹ ਕਹਿੰਦੇ ਮਰ ਜਾਣੇ ਲੋਕ ਗੁਰਦੁਆਰਿਆਂ ਸੰਤਾਂ ਦੇ, ਭਾਵੇਂ ਡੇਰਿਆਂ 'ਚ ਇੱਕ ਚੀਜ਼ ਨਾ ਹੋਵੇ ਤੇ ਸਾਡੀਆਂ ਕਈ ਕਈ ਮੰਜ਼ਲੀਆਂ ਕੋਠੀਆਂ ਹੋਣ ਤੇ ਨਾਲੇ ਇਹਨਾਂ ਨੇ ਬੈਠੇ ਨਹੀਂ ਰਹਿਣਾ ਇੱਥੇ। ਤਕਲੀਫ ਲੱਗਦੀ ਆ ਕਈਆਂ ਨੂੰ, ਤਾਂ ਇਹਨਾਂ ਡਰਦੇ ਨਹੀਂ ਹੁੰਦੇ। ਕਹਿੰਦਾ ਬਾਬਾ ਤਾਂ ਪਹਿਲਾਂ ਮੌਤ ਅੱਗੇ ਖੜ੍ਹੀ ਕਰਦਾ ਹੈ। ਮੌਤ ਨੇ ਆਉਣਾ, ਉਹਨੂੰ ਪਹਿਲਾਂ ਅੱਗੇ ਰੱਖਣਾ ਪਏਗਾ। ਇੱਥੋਂ ਜਾਣਾ ਤੇ ਉਹਨੂੰ ਜਾਣਾ ਯਾਦ ਰੱਖਣਾ ਪਵੇਗਾ। ਕੋਈ ਮਾਈ ਦਾ ਲਾਲ ਇੱਥੇ ਖੜ੍ਹ ਨਹੀਂ ਸਕਦਾ ਕਿ ਮੇਰੇ ਯਾਦ ਆ ਜਾਓ, ਮੈਂ ਫੁੱਲਾਂ ਦੇ ਹਾਰ ਤੇ ਉਸ ਦੇ ਗਲ 'ਚ ਲੋਈ ਤਾਂ ਉਸ ਨੂੰ ਮੈਂ ਪੈਰਾਂ ਦੇ ਵਿੱਚ ਮੱਥਾ ਟੇਕਾਂ। ਉਹ ਮਿੱਤਰਾ, ਇੱਕ ਤੂੰ ਆਇਆ ਮੇਰੇ ਮਾਹੀ ਦਾ ਪਿਆਰਾ, ਇੱਕ ਤਾਂ ਨਿਕਲ ਕੇ ਆਇਆ। ਓਏ ਹੋਏ ਹੋਏ। ਮਹਾਂਪੁਰਸ਼ ਕਹਿੰਦੇ ਨੇ, ਨਾਲ ਕੀ ਲੈ ਕੇ ਆਵੇਂਗਾ? ਮੈਂ ਲਿਆਵਾਂ ਕਿਹਨੂੰ? ਤੇਰੇ ਘਰ ਆਉਣ ਨੂੰ ਕੋਈ ਤਿਆਰ ਨਹੀਂ, ਤੈਨੂੰ ਕੋਈ ਮਿਲਣ ਨੂੰ ਤਿਆਰ ਨਹੀਂ। ਉਹ ਪਰਮਾਤਮਾ, ਤੂੰ ਜਿਹਨੂੰ ਤੂੰ ਡਿਊਟੀ ਦੇ ਚੁੱਕਿਆ, ਉਹ ਸਮਾਨ ਹੀ ਇੰਨਾ ਵੰਡਦੇ ਨੇ ਇਹਨਾਂ ਨੂੰ, ਕੱਪੜੇ ਵੰਨ ਸੁਵੰਨੇ ਕੰਮ ਛੇੜ ਦਿੱਤੇ। ਅੱਜ ਕੱਪੜਾ ਹੋਰ ਡਿਜ਼ਾਈਨ, ਕੱਲ੍ਹ ਨੂੰ ਕੱਪੜਾ ਹੋਰ ਡਿਜ਼ਾਈਨ। ਤੇ ਮਨ ਕਿਵੇਂ ਖੜਾ ਹੋ ਤੂੰ ਸਬੂਤ ਦਓਗੇ? ਇਹ ਭਗਤ ਹੈ ਜੀ, ਇਹ ਸੰਤਾਂ ਦਾ ਨੇੜੇ ਆ, ਨਜ਼ਦੀਕੀ ਹੈ, ਪਰਿਵਾਰਕ ਮੈਂਬਰ ਹੈ। ਇਹ ਬਿਲਕੁਲ ਝੂਠ ਹੈ ਇਸ ਗੱਲ ਦੀ। ਇਹ ਸਾਡੀ ਗੱਦੀ ਕਹਿੰਦੀ, ਅੱਜ ਸੰਤ ਨਹੀਂ ਬੋਲਦੇ ਇਸ ਗੱਲ ਤੇ। ਮੈਨੂੰ ਹਜ਼ਾਰਾਂ ਕਰੋੜਾਂ ਹੀ ਸਾਲ ਹੋ ਚੁੱਕੇ, ਇਸ ਪਾਵਰ ਨੂੰ ਅਲੋਪ ਸੀ, ਉਹ ਮਿਲ ਗਈ। ਪਹਿਲਾਂ ਹਦਾਇਤਨਾਮੇ ਦਿੱਤੇ ਬਈ ਤੈਨੂੰ ਠੀਕ ਲੱਗਦੇ? ਮੈਂ ਬਿਲਕੁਲ ਠੀਕ ਲੱਗਦੇ। ਤੈਨੂੰ ਡੇਰਿਆਂ ਨਾਲ ਪਿਆਰ? ਮੈਂ ਨਹੀਂ ਲੱਗਦਾ। ਧਨ ਨਾਲ ਪਿਆਰ? ਮੈਂ ਕਿਹਾ ਨਹੀਂ ਲੱਗਦਾ। ਕੋਈ ਹੋਰ ਦੁਨੀਆ 'ਚ? ਮੈਂ ਕਿਹਾ ਨਹੀਂ ਲੱਗਦਾ। ਇੱਕ ਜਿਹੜੇ ਤੇਰੇ ਨੇ ਪਿਆਰੇ, ਉਹਨਾਂ ਨਾਲ ਪਿਆਰ ਜ਼ਰੂਰ ਆਉਂਦਾ ਕਿ ਮੇਰਾ ਮਾਹੀ ਅੱਜ ਪ੍ਰਗਟ ਹੋਇਆ ਤੇ ਮੈਂ ਆਪਣੇ ਮਾਹੀ ਨਾਲ ਇਹ ਪ੍ਰੇਮੀ ਨੂੰ ਸੁਣਾਵਾਂ ਤੇ ਆਪਣੀਆਂ ਤੇਰੀਆਂ ਸੁਣਾਂ ਤੇ ਮੈਂ ਆਪਣੇ ਦੁੱਖ ਸਾਂਝੇ ਕਰ ਲਵਾਂ ਇਹਨਾਂ ਨਾਲ। ਇਹਨਾਂ ਮੂਰਖਾਂ ਨਾਲ ਕੀ ਕਰਾਂ ਮੈਂ? ਮੱਝ ਨਹੀਂ ਮਿਲੀ, ਮੈਂ ਭੱਜਿਆ ਫਿਰਦਾ, ਗੱਡੀ ਨਹੀਂ ਮਿਲੀ, ਜ਼ਮੀਨ ਨਹੀਂ ਮਿਲੀ, ਸਮਾਨ ਨਹੀਂ ਮਿਲਿਆ, ਕਿਤੋਂ ਮਾਇਆ ਨਹੀਂ ਮਿਲੀ। ਇਹ ਭਟਕਾਊ ਲੋਕਾਂ ਦੀ ਸਾਡੇ ਮਹਿਕਮੇ ਨੂੰ ਨਹੀਂ ਲੋੜ ਹੈ। ਭਟਕਦੇ ਰਹੋ ਇੱਥੇ, ਸਾਡਾ ਮਹਿਕਮਾ ਅਲੱਗ ਹੈ। ਬਾਬਾ ਮੌਜ ਫਕੀਰਾਂ ਦੀ, ਕਦੇ ਰੇਸ਼ਮੀ ਦੁਸ਼ਾਲੇ ਤੇ ਕਦੇ ਗੋਦੜੀ ਲੀਰਾਂ ਦੀ। ਇਹ ਮੌਜ 'ਚ ਆਉਣਾ, ਮੈਨੂੰ ਪੰਜਾਂ ਤੇ ਨਾ ਪੈਰੋਕਾਰ ਸੇਵਕ ਬਣਦੇ। ਫਿਰ ਉਹ ਮੈਂ ਗੁਰੂਆਂ ਦੀਆਂ ਗੱਲਾਂ, ਗੁਰੂ ਅਰਜਨ ਦੇਵ ਜੀ ਦੀਆਂ ਸੰਗਤ ਰੋਕਣੀ, ਮਾੜੀ ਦਿਸ਼ਾ ਬਣਾਉਣੀ, ਖਿਆਲ ਰੋਕਣੇ। ਬਾਬੇ ਕੋਲ ਕੀ ਹੈ? ਤੇ ਮੈਂ ਕਹਿੰਦਾ ਮੇਰੇ ਕੋਲ ਰੱਬ ਬੰਨ੍ਹਿਆ ਕੀਲੇ ਨਾਲ, ਮੇਰੇ ਜੋਗਾ ਮੈਂ ਲੱਭ ਲਿਆ। ਤੁਸੀਂ ਲੱਭਣਾ ਤਾਂ ਤੁਸੀਂ ਲੱਭ ਲਓ, ਮੈਨੂੰ ਲੋੜ ਸੀ, ਮੈਂ ਲੱਭ ਲਿਆ ਆਪਣੇ ਜੋਗਾ। ਮੈਨੂੰ ਨਹੀਂ ਦਿੱਤਾ, ਮੈਨੂੰ ਨਹੀਂ ਮਿਲਿਆ, ਮੈਨੂੰ ਨਹੀਂ ਦਿੱਤਾ, ਮੈਂ ਦੇ ਦੇਣਾ, ਮੈਂ ਹੁਣੇ ਦੇ ਦੇਣਾ। ਉਹ ਮਨ ਨੂੰ ਕਰੀਂ ਤਿਆਰ ਬੰਦਿਆ, ਪਲ ਵਿੱਚ ਰੱਬ ਮੈਂ ਦੇ ਦੂੰਗਾ, ਪਲ ਵਿੱਚ ਰੱਬ ਨੂੰ ਮਿਲਾ ਦੂੰਗਾ, ਪਲ ਵਿੱਚ ਰੱਬ ਨੂੰ ਮਿਲਾ ਦੂੰਗਾ।
ਪਲ ਵਿੱਚ ਰੱਬ ਨੂੰ ਮਿਲਾ ਦੂੰਗਾ, ਪਲ ਵਿੱਚ ਰੱਬ ਨੂੰ ਮਿਲਾ ਦੂੰਗਾ।
ਉਹ ਮੇਰੇ ਨਾਲ ਰੱਬ ਨਾ ਨਾਰਾਜ਼ ਰਹਿੰਦਾ ਏ, ਮੇਰੇ ਨਾਲ ਰੱਬ ਨਾ ਨਾਰਾਜ਼ ਰਹਿੰਦਾ ਏ।
ਮੇਰੇ ਨਾਲ ਰੱਬ ਨਾ ਨਾਰਾਜ਼ ਰਹਿੰਦਾ ਏ, ਮੇਰੇ ਨਾਲ ਰੱਬ ਨਾ ਨਾਰਾਜ਼ ਰਹਿੰਦਾ ਏ।
ਹਰ ਦਮ ਮੇਰੇ ਆਲੇ ਦੁਆਲੇ ਫਿਰਦਾ, ਹਰ ਦਮ ਆਲੇ ਦੁਆਲੇ ਮੇਰੇ ਫਿਰਦਾ।
ਹਰ ਦਮ ਮੇਰੇ ਆਲੇ ਦੁਆਲੇ ਫਿਰਦਾ, ਹਰ ਦਮ ਮੇਰੇ ਆਲੇ ਦੁਆਲੇ ਫਿਰਦਾ।
ਕੰਮ ਉਹ ਕਰਾਉਂਦਾ ਮੇਰੇ ਨਾਲ ਲੱਗ ਕੇ, ਕੰਮ ਉਹ ਕਰਾਉਂਦਾ ਮੇਰੇ ਨਾਲ ਜੁੜ ਕੇ।
ਕੰਮ ਉਹ ਕਰਾਉਂਦਾ ਮੇਰੇ ਨਾਲ ਜੁੜ ਕੇ, ਕੰਮ ਉਹ ਕਰਾਉਂਦਾ ਮੇਰੇ ਨਾਲ ਜੁੜ ਕੇ।
ਇਹ ਕਹਿੰਦੇ ਨਾਮ ਲਿਆ ਵਿਆ, ਗੁਰੂ ਧਾਰਿਆ ਦਾ। ਮੰਨਦਾ ਨਾ ਆਪਣੇ ਨਾਮ ਨੂੰ, ਉਹ ਮੰਨਦਾ ਨਾ ਆਪਣੇ ਨਾਮ ਨੂੰ।
ਮੰਨਦਾ ਨਾ ਆਪਣੇ ਨਾਮ ਨੂੰ, ਮੰਨਦਾ ਨਾ ਆਪਣੇ ਨਾਮ ਨੂੰ।
ਉਹ ਸੁਣਦਾ ਨਾ ਆਪਣੇ ਨਾਮ ਨੂੰ, ਉਹ ਦਿਲ ਨੇ ਜਿਨ੍ਹਾਂ ਦੇ ਕਪਟੀ। ਸੁਣਦਾ ਨਾ ਆਪਣੇ ਨਾਮ ਨੂੰ, ਦਿਲ ਨੇ ਜਿਨ੍ਹਾਂ ਦੇ ਕਪਟੀ।
ਸੁਣਦਾ ਨਾ ਆਪਣੇ ਨਾਮ ਨੂੰ, ਦਿਲ ਨੇ ਜਿਨ੍ਹਾਂ ਦੇ ਕਪਟੀ। ਸੁਣਦਾ ਨਾ ਆਪਣੇ ਨਾਮ ਨੂੰ, ਦਿਲ ਨੇ ਜਿਨ੍ਹਾਂ ਦੇ ਕਪਟੀ।
ਕਦੇ ਵੀ ਨਾ ਮਿਲਦਾ ਉਹਨਾਂ ਨੂੰ, ਦਿਲ ਵਿੱਚ ਸ਼ਰਧਾ ਨਾ ਰੱਖਦੇ। ਕਦੇ ਵੀ ਨਾ ਮਿਲਦਾ ਉਹਨਾਂ ਨੂੰ, ਦਿਲ ਵਿੱਚ ਪਿਆਰ ਨਾ ਰੱਖਦੇ।
ਕਦੇ ਵੀ ਨਾ ਮਿਲਦਾ ਉਹਨਾਂ ਨੂੰ, ਦਿਲ ਵਿੱਚ ਸ਼ਰਧਾ ਨਾ ਰੱਖਦੇ। ਕਦੇ ਵੀ ਨਾ ਮਿਲਦਾ ਏ ਉਹਨਾਂ ਨੂੰ, ਜਿਹੜੇ ਦਿਲ ਵਿੱਚ ਪਿਆਰ ਨਾ ਰੱਖਦੇ।
ਇੱਕ ਕੁੜੀ ਰਾਜਿਆਂ ਦੀ, ਕੁੜੀ ਰਾਜਿਆਂ ਦੀ, ਬੈਠਾ ਜੁੱਤੀਆਂ ਸੀ ਉਹ ਗੰਢਦਾ। ਕਿਸੇ ਨੇ ਕਿਹਾ ਤਾਂ ਜੁੱਤੀਆਂ ਗੰਢਦਾ, ਕਿਤੇ ਰੱਬ ਨਾ ਹੋਵੇ ਇਹਦੇ ਕੋਲ। ਮੁਖ ਵਿੱਚੋਂ ਜੋ ਉਹਦੀ ਆਵਾਜ਼ ਸੁਣ ਲਈ, ਉਹ ਮੁਖ ਵਿੱਚੋਂ ਰੱਬ ਦੀ ਆਵਾਜ਼ ਸੁਣ ਲਈ।
ਮੁਖ ਵਿੱਚ ਰੱਬ ਦੀ ਆਵਾਜ਼ ਸੁਣ ਲਈ, ਮੁਖ ਵਿੱਚ ਰੱਬ ਦੀ ਆਵਾਜ਼ ਸੁਣ ਲਈ।
ਹੁਣ ਛੱਡ ਕੇ ਜਾਣਾ ਨਹੀਂ, ਮੈਂ ਛੱਡ ਕੇ ਜਾਣਾ ਨਹੀਂ, ਉਹ ਮਿਲ ਗਿਆ ਰਾਮ ਦਾ ਪਿਆਰਾ। ਮੈਂ ਛੱਡ ਕੇ ਜਾਣਾ ਨਾ, ਗਿਆ ਰਾਮ ਦਾ ਪਿਆਰਾ।
ਮੈਂ ਛੱਡ ਕੇ ਜਾਣਾ ਨਾ, ਮਿਲ ਗਿਆ ਰਾਮ ਦਾ ਪਿਆਰਾ। ਮੈਂ ਛੱਡ ਕੇ ਜਾਣਾ ਨਾ, ਮਿਲ ਗਿਆ ਰਾਮ ਦਾ ਪਿਆਰਾ।
ਮੈਨੂੰ ਲੋੜ ਨਾ ਇਹਨਾਂ ਮਹਿਲਾਂ ਦੀ, ਨਾ ਮੈਂ ਰਾਜੇ ਚਾਹੁੰਦੀ। ਉਹ ਲੋੜ ਨਾ ਇਹਨਾਂ ਮਹਿਲਾਂ ਦੀ, ਨਾ ਮੈਂ ਰਾਜ ਚਾਹੁੰਦੀ।
ਲੋੜ ਨਾ ਇਹਨਾਂ ਮਹਿਲਾਂ ਦੀ, ਨਾ ਮੈਂ ਰਾਜ ਚਾਹੁੰਦੀ। ਲੋੜ ਨਾ ਮੈਨੂੰ ਮਹਿਲਾਂ ਦੀ, ਨਾ ਮੈਂ ਰਾਜ ਚਾਹੁੰਦੀ।
ਕਾਹਨੂੰ ਓਹਲਾ ਦੇ ਕੇ ਬਹਿ ਗਿਆ, ਤੂੰ ਵਾਲੀ ਦੁਨੀਆ ਦਾ ਆਇਆ। ਕਾਹਨੂੰ ਓਹਲਾ ਦੇ ਕੇ ਬਹਿ ਗਿਆ, ਤੂੰ ਵਾਲੀ ਦੁਨੀਆ ਦਾ ਲੱਗਦਾ।
ਓਹਲਾ ਦੇ ਕੇ ਬਹਿ ਗਿਆ ਤੂੰ ਵਾਲੀ ਦੁਨੀਆ ਦਾ ਲੱਗਦਾ। ਓਹਲਾ ਦੇ ਕੇ ਬਹਿ ਗਿਆ ਤੂੰ ਵਾਲੀ ਦੁਨੀਆ ਦਾ ਲੱਗਦਾ।
ਬਾਝ ਪਛਾਣੀ ਮੀਰਾਂ ਨੇ, ਉਹ ਰੱਬ ਨੂੰ ਉਹਨੇ ਪਾਇਆ। ਬਾਝ ਪਛਾਣੀ ਮੀਰਾਂ ਨੇ, ਰੱਬ ਉਹਨੇ ਸੀ ਪਾਇਆ।
ਬਾਝ ਪਛਾਣੀ ਮੀਰਾਂ ਨੇ, ਰੱਬ ਉਹਨੇ ਸੀ ਪਾਇਆ। ਬਾਝ ਪਛਾਣੀ ਮੀਰਾਂ ਨੇ, ਰੱਬ ਉਹਨੇ ਸੀ ਪਾਇਆ।
ਦੇਖੋ, ਖੰਡ ਨਹੀਂ ਘੋਲ ਕੇ ਪਾਈ ਜਾਂਦੀ, ਅੰਦਰ ਰੱਬ ਮਿਲ ਗਿਆ। ਨਾਮ ਨਾਲ ਵੀ ਨਹੀਂ ਗੱਲ ਬਣਨੀ। ਨੋ, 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 ਨੋ। ਗੁਰੂ ਧਾਰਨ ਨਾਲ ਵੀ ਨਹੀਂ ਗੱਲ ਬਣਨੀ ਹੈ। ਗੁਰੂ ਨੂੰ ਕਹਿਣਾ, ਇੱਕ ਕੰਮ ਕਰ, ਜੇ ਤੂੰ ਇੰਨੀ ਮਿਹਰਬਾਨੀ ਕੀਤੀ ਆ, ਨਾਮਦਾਨ ਬਖਸ਼ਾਇਆ ਈ, ਤਾਂ ਮੈਨੂੰ ਸਬਰ ਨਾਲ ਜ਼ਰੂਰ ਦੇ ਦੇ, ਥੋੜ੍ਹਾ ਜਿਹਾ ਸੰਤੋਖ ਦੇ ਦੇ। ਉਹ ਫਿਰ ਗੁਰੂ ਕਹੇਗਾ, ਸੰਤੋਖ ਦਾ ਤਰੀਕਾ ਮੈਂ ਦੱਸਦਾ ਤੈਨੂੰ, ਸੰਤੋਖ ਤੇ ਸਬਰ।
ਕੋਈ ਪਾਪ ਕਰੇ ਤੇ ਕੋਈ ਪੁੰਨ ਕਰੇ, ਉਹ ਕਦੇ ਨਾ ਮਨ ਵਿੱਚ ਲਿਆਉਣਾ ਏ। ਕੋਈ ਲੰਗਰ ਲਾਵੇ, ਕੋਈ ਪਾਪ ਕਰੇ, ਕੋਈ ਪੁੰਨ ਕਰੇ, ਤੂੰ ਧਿਆਨ ਨਹੀਂ ਦੇਣਾ ਉਹਦੇ ਵੱਲ। ਕਿਉਂਕਿ ਮੁਹੰਮਦ ਸਾਹਿਬ ਨੂੰ ਇੱਕ ਰੋਜ਼ ਆਇਆ ਕਰਦੇ ਸੀ, ਨਮਾਜ਼ ਪੜ੍ਹਨੀ, ਸਵੇਰੇ ਉੱਠ ਕੇ ਬਾਹਰ ਚਲੇ ਜਾਣਾ, ਖੁਦਾ ਦਾ ਨਾਮ। ਇਹ ਕਾਜ਼ੀ ਕਹਿਣ ਲੱਗਾ, ਮੈਂ ਜੀ ਤੁਹਾਡੇ ਨਾਲ ਰੋਜ਼ ਜਾਇਆ ਕਰਨਾ। ਮੁਹੰਮਦ ਸਾਹਿਬ ਨੇ ਕਹਿਣਾ ਕਿ ਤੇਰੇ ਮਨ ਦੇ ਵਿੱਚ ਜਿਹੜੇ ਵਲਵਲੇ ਨੇ, ਇਹਨਾਂ ਨੂੰ ਬੰਦ ਕਰ ਲਏਗਾ, ਮੇਰੇ ਨਾਲ ਜਾਣਾ ਈ? ਉਹ ਕਹਿੰਦੇ, ਮੈਂ ਯਾਦ ਹੀ ਨਹੀਂ ਕਰਾਂਗਾ। ਹੁਣ ਤੁਰੇ ਜਾ ਰਹੇ ਨੇ, ਲੋਕ ਸੁੱਤੇ ਪਏ ਨੇ ਸਾਰੇ। ਮੁੜ ਕੇ ਆਏ ਤਾਂ ਸੁੱਤੇ ਪਏ ਨੇ। ਕਹਿੰਦਾ, ਮੁਹੰਮਦ ਸਾਹਿਬ ਜੀ, ਇਹਨਾਂ ਲੋਕਾਂ ਦਾ ਹਾਲ ਕੀ ਹੋਊਗਾ? ਉਹ ਤੇਰਾ ਭਲਾ ਹੋ ਜਾਏ, ਕਹਿੰਦੇ, ਤੂੰ ਇਸੇ ਕੰਮ ਨੂੰ ਆਇਆ ਸੀ ਮੇਰੇ ਨਾਲ? ਇਹਨਾਂ ਦਾ ਹਾਲ ਜੇ ਖਰਾਬ ਹੈ ਤੇ ਤੇਰਾ ਕਿਹੜਾ ਠੀਕ ਹੈ? ਤੇਰਾ ਧਿਆਨ ਤੇ ਇਹਨਾਂ ਲੋਕਾਂ 'ਚ, ਤੂੰ ਵੀ ਸੌਂ ਜਿਆ ਕਰ, ਮੇਰੇ ਨਾਲ ਨਹੀਂ ਆਉਣਾ ਅੱਜ ਤੋਂ ਬਾਅਦ। ਧਿਆਨ ਹੀ ਤੇਰਾ ਇਹਨਾਂ ਲੋਕਾਂ 'ਚ ਹੈ ਤੇ ਸਾਡਾ ਧਿਆਨ ਕੰਮਾਂ 'ਚ ਹੈ। ਜੇ ਲੋਕਾਂ 'ਚ ਹੈ ਜਾਂ ਮਿੱਤਰਾਂ 'ਚ ਹੈ ਜਾਂ ਸੰਤਾਂ ਦੀ ਭੁਗਤੋਈ ਕਰਨ ਵਾਲਿਆਂ 'ਚ ਹੈ, ਤੇ ਉਹ ਭਾਵੇਂ ਕਰੋੜ ਜਨਮ ਬਾਬਿਆਂ ਕੋਲ ਫਿਰੀ ਜਾਂ, ਤਰ ਗਏ ਤੇ ਮੇਰੇ ਗਲ 'ਚ ਰੱਸਾ ਪਾ ਲਿਓ, ਇਹ ਨਹੀਂ ਗੱਲ ਬਣਨੀ। ਉਹਨੂੰ ਕਿਹਾ ਮੁਹੰਮਦ ਸਾਹਿਬ ਨੇ, ਉਹ ਅੱਖ ਨਹੀਂ ਤੇਰੀ ਖੁੱਲ੍ਹੀ ਪਿਆਰੇ, ਜਿਹੜੀ ਉਸ ਖੁਦਾ ਨੂੰ ਦੇਖ ਲਵੇ। ਉਹ ਧਰਮਾਂ ਤੋਂ ਅਲੱਗ ਹੈ ਰਹਿੰਦਾ, ਉਹਦੀ ਜਾਤ ਪਾਤ ਨਾ ਕੋਈ। ਸਾਰੇ ਰੰਗ ਨੇ ਉਹਦੇ ਆਪਣੇ, ਕਿਸੇ ਦਾ ਨਹੀਂ ਉਹ ਵੈਰੀ। ਸਾਰੇ ਰੰਗ ਨੇ ਆਪਣੇ ਉਸਦੇ, ਇਹਦਾ ਨਾ ਵੈਰੀ।
ਸਾਰੇ ਰੰਗ ਨੇ ਆਪਣੇ ਉਹਦੇ, ਕਿਸੇ ਦਾ ਨਾ ਵੈਰੀ। ਸਾਰੇ ਰੰਗ ਨੇ ਆਪਣੇ ਉਹਦੇ, ਕਿਸੇ ਦਾ ਨਾ ਵੈਰੀ।
ਵੈਰੀ ਤੇਰੇ ਅੰਦਰ ਬੈਠੇ, ਉਹ ਦੁੱਖ ਦਿੰਦੇ ਨੇ ਤੈਨੂੰ। ਉਹ ਵੈਰੀ ਤੇਰੇ ਅੰਦਰ ਬੈਠੇ, ਦੁੱਖ ਦਿੰਦੇ ਨੇ ਤੈਨੂੰ।
ਵੈਰੀ ਤੇਰੇ ਅੰਦਰ ਬੈਠੇ ਦੁੱਖ ਦਿੰਦੇ ਨੇ ਤੈਨੂੰ। ਵੈਰੀ ਤੇਰੇ ਅੰਦਰ ਬੈਠੇ ਦੁੱਖ ਦਿੰਦੇ ਨੇ ਤੈਨੂੰ।
ਕਹਿੰਦੇ ਵੈਰੀ ਤਾਂ ਤੇਰੇ ਅੰਦਰ ਬੈਠੇ ਨੇ। ਉਹ ਕਰੋੜਪਤੀਆਂ ਦੇ ਵੀ ਪੈਰ ਕੱਢਦੇ ਨੇ ਉਹ, ਤੇ ਦਿਹਾੜੀਦਾਰਾਂ ਦੇ ਵੀ ਪੈਰ ਕੱਢ ਦਿੰਦੇ ਨੇ। ਦਿਹਾੜੀ ਵਾਲਾ ਕਹਿੰਦਾ ਕੰਮ ਨਹੀਂ ਕਰਨਾ, ਦਿਹਾੜੀਆਂ ਪੂਰੀਆਂ ਕਰਨੀਆਂ। ਕਰੋੜਪਤੀ ਕਹਿੰਦਾ ਜੋ ਬਾਪ ਨੇ ਬਣਾਇਆ ਥੋੜਾ ਬਣਾਇਆ, ਕਿਸੇ ਹੋਰ ਨੂੰ ਨਾ ਦੇ ਦੇ। ਕਰੋੜਪਤੀਆਂ ਦੀ, ਅਰਬਪਤੀਆਂ ਦੀ ਗੱਲ ਹੈ। ਉਹ ਸੁਖੀ ਰਹਿਣਗੇ ਜਿਹੜੇ ਉਹ ਹਰੀ ਦੇ ਪਿਆਰੇ ਨੇ, ਉਹ ਸੁਖੀ ਰਹਿਣਗੇ ਉਹ ਜਿਹੜੇ ਰਾਮ ਦੇ ਪਿਆਰੇ ਨੇ।
ਉਹ ਸੁਖੀ ਰਹਿਣਗੇ ਜਿਹੜੇ ਰਾਮ ਦੇ ਪਿਆਰੇ ਨੇ। ਸੁਖੀ ਰਹਿਣਗੇ ਜਿਹੜੇ ਰਾਮ ਦੇ ਪਿਆਰੇ ਨੇ।
ਸੁਖੀ ਰਹਿਣਗੇ ਉਹ ਜਿਹੜੇ ਰਾਮ ਦੇ ਪਿਆਰੇ ਨੇ, ਸੁਖੀ ਰਹਿਣਗੇ ਉਹ ਜਿਹੜੇ ਰਾਮ ਦੇ ਪਿਆਰੇ ਨੇ।
ਸੁਖੀ ਰਹਿਣਗੇ ਜਿਹੜੇ ਰਾਮ ਦੇ ਪਿਆਰੇ ਨੇ। ਸੁਖੀ ਰਹਿਣਗੇ ਜਿਹੜੇ ਰਾਮ ਦੇ ਪਿਆਰੇ ਨੇ।
ਸੰਤ ਮੰਡਲੀ ਤੁਰੀ ਜਾ ਰਹੀ ਸੀ। ਉਹ ਇੱਕ ਗਊਆਂ ਚਾਰੇ ਦੇ ਵਿੱਚ ਗਊਆਂ ਦੇ ਕੁਛ ਮਾਰਨ ਵਾਲੀਆਂ ਗਊਆਂ ਸੀ। ਉਹ ਬੰਦਾ ਜੇ ਮਾਰਨ ਵਾਲੀਆਂ ਨੂੰ ਪਰੇ ਕਰਦਾ ਤੇ ਦੂਜੀਆਂ ਫੇਰ ਉਹਨਾਂ ਮਾਰਨ ਵਾਲਿਆਂ ਨਾਲ ਰਲ ਜਾਂਦੀਆਂ। ਉਹ ਖੜ ਕੇ ਰੋਣ ਲੱਗ ਗਿਆ ਫਿਰ ਵੀ ਹੇ ਪਰਮਾਤਮਾ, ਮੈਂ ਮਾਰਨ ਵਾਲਿਆਂ ਤੋਂ ਬਚਾਉਣਾ ਤੇ ਮਾਰਦੀਆਂ ਨਹੀਂ ਜਿਹੜੀਆਂ, ਫਿਰ ਮਾਰ ਖਾਣ ਲਈ ਵਿੱਚ ਵੜੀ ਜਾਂਦੀਆਂ ਨੇ। ਬੜਾ ਰੋਵੇ। ਉਹਨੇ ਅਖੀਰ ਕੀ ਕਿਹਾ ਵੀ ਜਾਓ ਸਾਰੇ ਇਕੱਠੇ ਹੀ ਮਰੋ ਜੇ ਨਹੀਂ ਸੁਣਨਾ ਤੁਸੀਂ। ਹੁਣ ਜਿਹੜੇ ਮੂਰਖ ਨੇ, ਮੂਰਖਾਂ 'ਚ ਜਿਹੜੇ ਸਮਝਦਾਰ ਉਹ ਵੀ ਵਿੱਚ ਵੜੀ ਜਾਂਦੇ ਨੇ। ਸਮਝਦਾਰਾਂ ਨੂੰ ਵੀ ਨਹੀਂ ਪਤਾ ਲੱਗਦਾ ਕਿ ਪਰੇ ਰਹੀਏ ਮੂਰਖਾਂ ਤੋਂ। ਲੜਾਈ ਹੋ ਜਾਏ, ਕਹਿਣਗੇ ਹਟ ਜਾਓ ਪਰੇ, ਹਟ ਜਾਓ, ਮਰ ਨਾ ਜਾਇਓ। ਉਹ ਸਗੋਂ ਪਰੇ ਹੋ ਜਾਓ, ਉਹਨੂੰ ਡਾਂਗਾਂ ਫੜਾ ਦੇ, ਲੜਾਈ ਕਰਨ ਵਾਲੇ ਖਤਮ ਹੋ ਜਾਣ ਇੱਥੋਂ, ਦੁੱਖ ਦੇਣ ਵਾਲੇ। ਫੜੋ, ਮਰੋ ਪਰੇ, ਆ ਪਰੇ ਹੋ ਜਾਓ। ਉਹ ਤੁਸੀਂ ਤਾਂ ਇਹਨਾਂ ਨੂੰ ਕਾਇਮ ਕਰ ਰਹੇ ਹੋ।
ਇਹਨਾਂ ਨੂੰ ਕਿ ਮਰੋ ਜਾ ਕੇ। ਇੱਕ ਸ਼ਰਾਬੀ ਭੱਜਿਆ ਜਾਵੇ ਨਹਿਰ 'ਚ ਡਿੱਗਣਾ ਤੇ ਟੱਬਰ ਨਾ ਮਰੀਂ, ਇੱਕੋ ਹੀ ਮੁੰਡਾ ਨਾ ਮਰੀਂ। ਉਹ ਮੈਂ ਕਿਹਾ ਤੁਸੀਂ ਪਿੱਛੇ ਰਹੋ, ਮਰ ਜਾਏ ਤੁਹਾਡਾ ਘਰ ਸੁਖੀ ਹੋ ਜਾਏਗਾ ਸ਼ਰਾਬੀ ਤੋਂ, ਤੁਸੀਂ ਚਾਰ ਦਿਨ ਰੋਟੀ ਸੁੱਖ ਦੀ ਖਾਓਗੇ। ਲੈ ਬਾਬਾ ਮਸਾਂ ਰੱਬ ਨੇ ਮੁੰਡਾ ਦਿੱਤਾ, ਇਹ ਮਰ ਗਿਆ ਕੀ ਕਰਾਂਗੇ? ਉਹ ਬੰਦੇ ਭੱਜਣੋਂ ਹਟ ਗਏ ਤੇ ਉਹ ਭੱਜਣੋਂ ਹਟ ਗਿਆ, ਖੜ ਗਿਆ ਉੱਥੇ। ਉਹ ਮੈਂ ਕਿਹਾ ਮੇਰੇ ਨਾਲ ਭੱਜ ਚੱਲ ਤੈਨੂੰ ਸਿੱਟ ਕੇ। ਕਹਿੰਦਾ ਕਿਉਂ, ਮੈਂ ਮਰਨ ਜਾਣਾ, ਮਰਨ ਵਾਸਤੇ ਆਇਆ। ਮੈਂ ਮੂਰਖੋ ਨਾ ਮੂਰਖਾਂ ਮਗਰ ਨਾ ਭੱਜੋ, ਇੱਕ ਸਾਈਡ ਤੇ ਹੋ ਕੇ ਸਿਮਰਨ ਕਰਿਆ ਕਰੋ ਤੇ ਰੱਬ ਰੱਬ ਕਰਿਆ ਕਰੋ। ਇਹਨਾਂ ਦੇ ਮਗਰ ਲੱਗੇ ਕਿਉਂ ਹੋ ਤੁਸੀਂ? ਇਹਨਾਂ ਆਪਣੀ ਜ਼ਿੰਦਗੀ ਬਰਬਾਦ ਕਰਨੀ ਤੇ ਤੁਹਾਡੀ ਵੀ ਨਾਲ ਹੀ ਕਰ ਦੇਣੀ ਇਹਨਾਂ ਨੇ। ਆਪ ਡੁੱਬੇ ਤਾਂ ਬੇਦਨੇ ਚੇਲੇ ਦੀਏ ਬਹਾਏ। ਉਹਨਾਂ ਨੇ ਟੱਬਰ ਨੂੰ ਡੁਬਾਉਣ ਪਿੱਛੇ ਲੱਗੇ ਤੇ ਉਹਨਾਂ ਨੇ ਮੇਰਾ ਮੁੰਡਾ ਮੇਰਾ ਮੁੰਡਾ, ਚੋਰ ਹੋਵੇ ਅਮਲੀ ਹੋਵੇ ਤੇ ਭਾਵੇਂ ਭੰਗ ਖਾਵੇ ਤੇ ਭਾਵੇਂ ਨਸ਼ੇ ਕਰੇ, ਮੇਰਾ ਮੁੰਡਾ। ਅੰਨ੍ਹਿਆਂ ਨੂੰ ਮੁੰਡੇ ਨੇ। ਓਏ ਹੋਏ ਹੋਏ, ਉਹ ਲੋਕੋ ਤੁਸਾਂ ਦੇ ਯਾਦ ਨਹੀਂ ਦੋ ਮਾਂ ਗੁਜਰੀ ਦੇ ਲਾਲ ਲੋਕੋ। ਉਹ ਜਾਨ ਜਿਨ੍ਹਾਂ ਨੇ ਤੁਸਾਂ ਤੋਂ ਵਾਰੀ, ਉਹ ਨਾ ਯਾਦ ਕਦੇ ਨਾ ਕਰਦੇ। ਉਹ ਜਾਨ ਜਿਨ੍ਹਾਂ ਨੇ ਤੁਸਾਂ ਤੋਂ ਵਾਰੀ, ਯਾਦ ਕਦੇ ਨਹੀਂ ਕਰਦੇ।
ਜਾਨ ਜਿਨ੍ਹਾਂ ਨੇ ਤੁਸਾਂ ਤੋਂ ਵਾਰੀ, ਯਾਦ ਕਦੇ ਨਾ ਕਰਦੇ। ਜਾਨ ਜਿਨ੍ਹਾਂ ਨੇ ਤੁਸਾਂ ਤੋਂ ਵਾਰੀ, ਕਦੇ ਯਾਦ ਨਾ ਕਰਦੇ।
ਉਹ ਮਾਂ ਉਸ ਨੂੰ ਯਾਦ ਨਾ ਕਰਦੇ, ਉਹ ਪੋਤੇ ਤੁਸਾਂ ਦੇ ਲੇਖੇ ਲਾਤੇ। ਉਹ ਯਾਦ ਕਦੇ ਤੁਸੀਂ ਉਹਨੂੰ ਨਾ ਕਰਦੇ, ਉਹ ਪੋਤੇ ਤੁਸਾਂ ਦੇ ਲੇਖੇ ਲਾਤੇ।
ਯਾਦ ਉਹਨਾਂ ਨੂੰ ਨਾ ਕਰਦੇ, ਪੋਤੇ ਲੇਖੇ ਲਾਤੇ। ਯਾਦ ਕਦੇ ਤੁਸੀਂ ਉਹਨੂੰ ਨਾ ਕਰਦੇ, ਪੋਤੇ ਲੇਖੇ ਲਾਤੇ।
ਜਿੰਨੇ ਬੰਦੇ ਨੇ ਸਾਥ ਨਾ ਦੇਣਾ ਮਗਰ ਉਹਨਾਂ ਦੇ ਭੱਜਦੇ। ਉਹ ਜਿੰਨਾ ਬੰਦਿਆਂ ਨੇ ਸਾਥ ਨਾ ਦੇਣਾ ਮਗਰ ਉਹਨਾਂ ਦੇ ਭੱਜਦੇ।
ਜਿਨ੍ਹਾਂ ਬੰਦਿਆਂ ਨੇ ਸਾਥ ਨਾ ਦੇਣਾ ਮਗਰ ਉਹਨਾਂ ਦੇ ਭੱਜਦੇ। ਜਿਨ੍ਹਾਂ ਬੰਦਿਆਂ ਨੇ ਸਾਥ ਨਾ ਦੇਣਾ ਮਗਰ ਉਹਨਾਂ ਦੇ ਭੱਜਦੇ।
ਜਿਨ੍ਹਾਂ ਨੇ ਸਾਥ ਨਹੀਂ ਨਾ ਦੇਣਾ ਮਗਰ ਭੱਜਦੇ, ਮੇਰਾ ਮੁੰਡਾ ਵਿਆਹੁਣਾ ਨਹੀਂ ਹੈ। ਔਲਾਦ ਉਹ ਅਮਲੀ ਦੀ ਅਮਲੀ ਨਾਲੋਂ ਵੀ ਭੈੜੀ। ਜਿਹਦੀ ਨਾਮ ਦੀ ਕਮਾਈ ਹੈ ਨਾ, ਭਗਤੀ ਹੈ, ਪਰ ਉਹ ਭਗਤੀ 'ਚ ਪੈ ਹੋਵੇ, ਸਿਮਰਨ ਚ ਬੈਰਾਗੀ ਚ ਪੈਦਾ ਹੋਵੇ, ਓਦਾਂ ਨਹੀਂ ਹੋ ਸਕਦੀ ਗੱਲ ਕਦੇ। ਫਰੀਦ ਸਾਹਿਬ ਦੇ ਪਿਤਾ, ਕਬੀਰ ਸਾਹਿਬ ਦੇ ਪਿਤਾ, ਰਵਿਦਾਸ ਸਾਹਿਬ ਦੇ ਪਿਤਾ ਜੀ, ਗੁਰੂ ਨਾਨਕ ਸਾਹਿਬ ਦੇ ਪਿਤਾ ਤੇ ਮਾਤਾ ਜੀ, ਕਲਗੀਆਂ ਵਾਲੇ ਦੇ ਪਿਤਾ ਜੀ ਤੇ ਮਾਤਾ ਜੀ, ਕੀ ਕਿ ਘਰ ਦੇ ਟੱਬਰ ਤੇ ਬਾਬੇ ਸਿਆਣੇ ਫੂਕਾਂ ਮਾਰਨ ਵਾਲੇ ਯਾਦ ਨੇ, ਜਿਨ੍ਹਾਂ ਨੇ ਜਾਨ ਵਾਰੀ ਸਾਡੇ ਤੋਂ ਯਾਦ ਨਹੀਂ, ਮੇਰੇ ਤੋਂ ਅੰਦਰ ਬੈਠੇ ਨੇ। ਮੈਂ ਕਦੇ ਵਸਾਰਾਂ ਨਾ, ਜਿੰਦ ਜਿੰਦ ਲੇਖੇ ਵਿੱਚ ਲਾ ਲਈ, ਉਹਨਾਂ ਕਦੇ ਵਸਾਰਾਂ ਨਾ, ਮੇਰੀ ਜਿੰਦ ਲੇਖੇ ਵਿੱਚ ਲਾ ਲਈ।
ਕਦੇ ਵਸਾਰਾਂ ਨਾ, ਜਿੰਦ ਲੇਖੇ ਵਿੱਚ ਲਾ ਲਈ, ਉਹਨਾਂ ਕਦੇ ਵਸਾਰਾਂ ਨਾ, ਮੇਰਾ ਜਿੰਦ ਲੇਖੇ ਵਿੱਚ ਲਾ ਲਈ।
ਉਹ ਮੁੜ ਮੁੜ ਇਹਨਾਂ ਦੇ ਆਵਾਂ ਨਾ, ਮੈਂ ਗੁਰਾਂ ਦੇ ਬਚਨ ਕਮਾਵਾਂ ਮੈਂ। ਉਹ ਮੁੜ ਮੁੜ ਇੱਥੇ ਆਵਾਂ ਨਾ, ਗੁਰਾਂ ਦੇ ਬਚਨ ਕਮਾਵਾਂ ਮੈਂ।
ਮੁੜ ਮੁੜ ਇੱਥੇ ਆਵਾਂ ਮੈਂ, ਗੁਰਾਂ ਦੇ ਬਚਨ ਕਮਾਵਾਂ ਮੈਂ। ਮੁੜ ਮੁੜ ਇੱਥੇ ਆਵਾਂ ਮੈਂ, ਗੁਰਾਂ ਦੇ ਬਚਨ ਕਮਾਵਾਂ ਮੈਂ।
ਜਿਹੜਾ ਤੇਰੀ ਮੰਨਦਾ ਨਾ ਦਾਤਿਆ, ਕਦੇ ਨਾ ਮੰਨਦਾ ਉਹਦੀ। ਜਿਹੜਾ ਤੇਰੀ ਮੰਨਦਾ ਨਾ, ਮੈਂ ਕਦੇ ਨਾ ਮੰਨਦਾ ਉਹਦੀ।
ਮੇਰੀ ਮੰਨਦਾ ਨਾ, ਮੈਂ ਕਦੇ ਨਾ ਮੰਨਦਾ ਉਹਦੀ। ਜਿਹੜਾ ਮੇਰੀ ਮੰਨਦਾ ਨਾ, ਮੈਂ ਕਦੇ ਨਾ ਮੰਨਦਾ ਉਹਦੀ।
ਮੇਰਾ ਮਨ ਵੀ ਮੰਨ ਜਾਊਗਾ, ਮੇਰਾ ਦਿਲ ਵੀ ਮੰਨ ਜਾਊਗਾ, ਉਹ ਮੇਰਾ ਰੱਬ ਵੀ ਮੰਨ ਜਾਊਗਾ। ਓਏ ਇੱਕ ਵਾਰੀ ਮੰਨ ਕੇ ਦੇਖੀ, ਮੇਰਾ ਰੱਬ ਵੀ ਮੰਨ ਜਾਂਦਾ ਬੰਦਿਆ, ਵਾਰੀ ਮੰਨ ਕੇ ਦੇਖੀ।
ਮੇਰਾ ਰੱਬ ਵੀ ਮੰਨ ਜਾਂਦਾ, ਮੇਰਾ ਇੱਕ ਵਾਰੀ ਮੰਨ ਕੇ ਦੇਖੀ। ਮੇਰਾ ਰੱਬ ਵੀ ਮੰਨ ਜਾਂਦਾ, ਬੰਦਿਆ ਇੱਕ ਵਾਰੀ ਮੰਨ ਕੇ ਦੇਖੀ।
ਇਹ ਦੁਨੀਆ ਅਣਜਾਣਾ ਦੀ, ਉਹ ਭਗਮੇ ਪਾ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾ ਦੀ, ਭਗਮੇ ਦੇਖ ਕੇ ਮਗਰ ਲੱਗੇ।
ਇਹ ਦੁਨੀਆ ਅਣਜਾਣਾ ਦੀ, ਭਗਵੇਂ ਦੇਖ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾ ਦੀ, ਭਗਵੇਂ ਦੇਖ ਕੇ ਮਗਰ ਲੱਗੇ।
ਇਹ ਦੁਨੀਆ ਅਣਜਾਣਾ ਦੀ, ਚਿੱਟੇ ਦੇਖ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾ ਦੀ ਗੱਡੀਆਂ ਦੇਖ ਕੇ ਮਗਰ ਲੱਗੇ।
ਇਹ ਦੁਨੀਆ ਅਣਜਾਣਾਂ ਦੀ ਗੱਡੀਆਂ ਦੇਖ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾਂ ਦੀ ਗੱਡੀਆਂ ਦੇਖ ਕੇ ਮਗਰ ਲੱਗੇ।
ਇਹ ਦੁਨੀਆ ਅਣਜਾਣਾਂ ਦੀ ਡੇਰੇ ਦੇਖ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾਂ ਦੀ ਡੇਰੇ ਦੇਖ ਕੇ ਮਗਰ ਲੱਗੇ।
ਇਹ ਦੁਨੀਆ ਅਣਜਾਣਾਂ ਦੀ ਡੇਰੇ ਦੇਖ ਕੇ ਮਗਰ ਲੱਗੇ। ਇਹ ਦੁਨੀਆ ਅਣਜਾਣਾਂ ਦੀ ਡੇਰੇ ਦੇਖ ਕੇ ਮਗਰ ਲੱਗੇ।
ਤੁਸੀਂ ਸਾਡੇ ਮਗਰ ਲੱਗਦੇ, ਬੱਲੇ ਬੱਲੇ ਬਾਬੇ ਦਾ ਡੇਰਾ ਕਿੱਡਾ, ਉਹ ਇੱਧਰ ਵੀ ਬਹੁਤ ਹੈ, ਜ਼ਮੀਨ ਬਹੁਤ ਹੈ ਬਾਬੇ ਕੋਲ। ਉਹ ਮੇਰੇ ਬਾਪ ਦੀ ਪੂਰੀ ਸ੍ਰਿਸ਼ਟੀ ਆ, ਅਸੀਂ ਬੜੇ ਅਮੀਰ ਬਾਪ ਦੇ ਪੁੱਤਰ ਆ। ਪੂਰੀ ਦੁਨੀਆ ਸਾਡੇ ਬਾਪ ਦੀ ਹੈ। ਆਹ ਤਾਂ ਡੇਰੇ ਤੁਹਾਡੇ ਵਾਸਤੇ ਇੱਕ ਸਮਝ ਲਓ, ਸਮਝਾਉਣ ਵਾਸਤੇ ਸਕੂਲ ਨੇ ਇੱਕ ਇਹ। ਇਹ ਕੋਈ ਤੇ ਰੱਬ ਬੰਨ੍ਹਿਆ ਤਾਂ ਨਹੀਂ ਬੈਠਾ ਡੇਰੇ 'ਚ, ਪਹਿਲਾਂ ਨਹੀਂ ਸੀ ਉਰੇ। ਉਹਨੂੰ ਜਿੱਥੇ ਵੀ ਮਰਜ਼ੀ ਬਹਿ ਕੇ ਯਾਦ ਕਰੋ, ਉੱਥੇ ਹੀ ਪ੍ਰਕਾਸ਼ਮਾਨ ਜੋਤ ਮਿਲੇਗੀ। ਗੰਗਾ ਤੇ ਫਿਰ ਮੰਦਰ ਬਣਾਉਣਾ ਚਾਹੀਦਾ ਰਵਿਦਾਸ ਜੀ ਨੂੰ, ਕਬੀਰ ਸਾਹਿਬ ਨੂੰ, ਨਾਮਦੇਵ ਨੂੰ, ਫਰੀਦ ਸਾਹਿਬ ਨੂੰ ਵੀ ਕੋਈ ਵੱਡੀ ਮਸਜਿਦ ਬਣਾਉਣੀ ਚਾਹੀਦੀ ਸੀ, ਕਿਉਂਕਿ ਉਹ ਤਾਂ ਮੰਨਦਾ ਨਹੀਂ। ਉਹ ਤਾਂ ਬੰਦਿਆਂ ਦੇ ਦਿਲ ਦੇਖਦਾ, ਬੰਦਾ ਦੇਖਦਾ, ਕਮਾਈ ਦੇਖਦਾ, ਤਿਆਗੀ ਦੇਖਦਾ, ਵੈਰਾਗੀ ਦੇਖਦਾ ਵੀ ਇਹ ਮੇਰਾ, ਜਿੱਥੇ ਮਰਜ਼ੀ ਯਾਦ ਕਰ ਲਓ, ਉੱਥੇ ਮਿਲੇਗਾ। ਤੁਰਿਆ ਜਾਂਦਾ, ਉਹ ਗਊਆਂ ਚਾਰਨ ਵਾਲੇ ਨੂੰ ਉੱਥੇ ਮਿਲਿਆ ਆ ਕੇ। ਸਵਾਮੀ ਜੀ ਨੇ ਕਹਿਣਾ, ਰੋਂਦਿਆਂ ਨੂੰ ਉਰੇ ਲਿਆਓ। ਉਹ ਤੂੰ ਕਿਉਂ ਰੋਂਦਾ? ਕਿਉਂ ਰੋ ਰਿਹਾ ਇੰਨਾ? ਕਹਿੰਦਾ, ਮਹਾਰਾਜ, ਮੈਨੂੰ ਗਊਆਂ ਦੁਖੀ ਕਰਦੀਆਂ ਨੇ, ਮੈਂ ਬੜਾ ਤੰਗ ਆ। ਕਹਿੰਦੇ, ਗਊਆਂ ਨੂੰ ਛੱਡ ਦੇ, ਫਿਰਨ ਦੇ ਖੁੱਲ੍ਹੀਆਂ, ਸਾਡੀਆਂ ਵੀ ਤਾਂ ਫਿਰਦੀਆਂ, ਸਾਡੀਆਂ ਗਊਆਂ ਵੀ ਤਾਂ ਫਿਰ ਰਹੀਆਂ ਨੇ, ਤੂੰ ਕਿਉਂ ਘਬਰਾਨਾ ਹੈ? ਕਹਿੰਦਾ, ਠੀਕ ਹੈ। ਜਦ ਗਊਆਂ ਛੱਡ ਦਿੱਤੀਆਂ, ਘਰ ਛੱਡ ਦਿੱਤਾ, ਉਹ ਕਹਿੰਦੇ ਹੁਣ, ਕਹਿੰਦੇ ਮੁੰਦਰਾਂ ਨਾ ਪਾਈਂ, ਭਸਮ ਨਾ ਲਾਈਂ, ਜਟਾਂ ਨਾ ਵਧਾਈਂ, ਮਨ ਨੂੰ ਵਧਾ ਲਾ ਪ੍ਰਮਾਤਮਾ ਵੱਲ, ਕੱਲਾ ਹੀ ਮਨ ਬਸ। ਕੋਈ ਲੋੜ ਨਹੀਂ ਕੱਪੜਿਆਂ ਦੀ, ਰੰਗਾਂ ਦੀ, ਕੀ ਲੋੜ ਪਈ? ਹੁਣ ਚਲੋ ਮੈਂ ਵੀ ਬਾਬਾ ਬਣਿਆ, ਮੈਂ ਤਾਂ ਚੋਲਾ ਹੀ ਕਿਤੇ ਅੱਠਵੇਂ ਦਿਨ ਪਾਉਣਾ। ਫਿਰ ਰੱਬ ਨੇ ਵੀ ਤੇ ਦੇਖਣਾ ਹੀ ਬਾਬਾ ਕਿੱਥੇ ਹੈ। ਬਾਬਾ ਕਿਹੜਾ, ਲੋਕ ਪੁੱਛਦੇ, ਮੈਂ ਵੀ ਨਹੀਂ ਕਹਿੰਦਾ ਬਾਬਾ ਵੀ ਆ ਜਾ ਭਾਈ, ਚੱਲ ਤੇਰਾ ਕੰਮ ਕਰਾਵਾਂ।
ਆਪਾਂ ਬਾਪੂ ਨੂੰ ਅੱਗੇ ਕਰਨਾ, ਪਰਮੇਸ਼ਰ ਨੂੰ। ਮੇਰਾ ਬਾਬਾ ਮੇਰੇ ਕੰਮ ਕਰਦਾ ਹੈ, ਮੇਰਾ ਬਾਬਾ ਮੇਰੇ ਨਾਲ। ਉਹ ਕੌਣ ਬਾਬਾ ਹੈ? ਆ ਸੂਰਜ, ਚੰਦਰਮਾ, ਤਾਰੇ, ਅਸਮਾਨ, ਧਰਤੀ, ਸਭਨਾਂ ਦੇ ਵਿੱਚ ਮੇਰਾ ਬਾਬਾ ਵਸਦਾ ਹੈ। ਉਹ ਪਿਆਰਿਆ, ਮਨ ਬਣਾ ਲੈ, ਕਿਉਂ ਰੋ ਰਿਹਾ? ਬਾਬਾ ਮੇਰੀ ਮਾਂ ਮਾਰੂ, ਗਊਆਂ ਕਿੱਧਰ ਨੇ? ਉਹ ਤੂੰ ਮਾਂ ਕੋਲ ਜਾਣਾ ਹੀ ਨਹੀਂ ਬੇਟਾ ਅੱਜ ਤੋਂ ਬਾਅਦ। ਉਹ ਮੇਰੇ ਲਾਲ ਨੂੰ ਲੋਕੋ ਕੌਣ ਲੈ ਗਿਆ? ਉਹ ਮੇਰੇ ਲਾਲ ਨੂੰ ਲੋਕੋ ਅੱਜ ਕੌਣ ਲੈ ਗਿਆ? ਲਾਲ ਨੂੰ ਲੋਕੋ ਦੱਸੋ ਕੌਣ ਲੈ ਗਿਆ ਮੇਰੇ ਲਾਲ ਨੂੰ?
ਲਾਲ ਨੂੰ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ? ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ?
ਅੱਜ ਗਊਆਂ ਮੇਰੀਆਂ ਨੂੰ ਲੋਕੋ ਕੌਣ ਲੈ ਗਏ? ਅੱਜ ਗਊਆਂ ਨੂੰ।
ਮੇਰੀਆਂ ਨੂੰ ਲੋਕੋ ਕੌਣ ਲੈ ਗਿਆ ਗਊਆਂ ਨੂੰ? ਗਊਆਂ ਮੇਰੀਆਂ ਨੂੰ ਲੋਕੋ ਕੌਣ ਲੈ ਗਿਆ ਗਊਆਂ ਨੂੰ?
ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ? ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਓਏ ਮੇਰੇ ਲਾਲ ਨੂੰ?
ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ? ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ?
ਇੱਧਰੋਂ ਜੋਗੀਆਂ ਦੀ ਮੰਡਲੀ ਆਈ ਮਾਂ ਜੀ, ਉਹ ਨਾਲ ਲੈ ਗਈ। ਇੱਥੇ ਜੋਗੀਆਂ ਦੀ ਮੰਡਲੀ ਮਾਂ ਜੀ, ਉਹ ਨਾਲ ਲੈ ਗਈ।
ਜੋਗੀਆਂ ਦੀ ਮੰਡਲੀ ਆਈ ਮਾਂ ਜੀ, ਉਹ ਨਾਲ ਲੈ ਗਈ। ਜੋਗੀਆਂ ਦੀ ਮੰਡਲੀ ਆਈ ਮਾਂ ਜੀ, ਉਹ ਨਾਲ ਲੈ ਗਈ।
ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ?
ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ ਨੂੰ? ਮੇਰੇ ਲਾਲ ਨੂੰ ਦੱਸੋ ਲੋਕੋ ਕੌਣ ਲੈ ਗਿਆ ਮੇਰੇ ਲਾਲ
ਜੋਗੀਆਂ ਦੀ ਮੰਡਲੀ ਇੱਧਰ ਲੈ ਗਈ ਤੇਰੇ ਲਾਲ ਨੂੰ। ਉਹ ਇੱਕ ਜੋਗੀਆਂ ਦੀ ਮੰਡਲੀ ਮਾਂ ਇੱਧਰ ਲੈ ਗਈ ਤੇਰੇ ਲਾਲ ਨੂੰ।
ਜੋਗੀਆਂ ਦੀ ਮੰਡਲੀ ਮਾਂ ਇੱਧਰ ਲੈ ਗਈ ਤੇਰੇ ਲਾਲ ਨੂੰ। ਇੱਕ ਜੋਗੀਆਂ ਦੀ ਮੰਡਲੀ ਮਾਂ ਇੱਧਰ ਲੈ ਗਈ ਤੇਰੇ ਲਾਲ ਨੂੰ।
ਗੱਲ ਇਹ ਹੈ, ਇਹ ਬ੍ਰਹਮ ਜੋਤ ਦੀਆਂ ਗੱਲਾਂ।